ਜਾਂ ਘਰਦਿਆਂ ਨੇ ਤੇਰੇ ਪਟਾਕੇ ਚਲਾਏ, ਚਪੇੜਾਂ ਮਾਰੀਆਂ ਬਸ। ਮਿੱਤਰੋ, ਆਹ ਮੁੰਡਾ ਆਇਆ ਆ ਪੱਗ ਬੰਨ੍ਹਾਉਣ ਵਾਸਤੇ, ਦਮਾਲਾ ਬਣਾਉਣ ਵਾਸਤੇ ਆਇਆ। ਬੰਨੂਗਾ, ਬੰਨੂਗਾ ਆ। ਮਿੱਤਰੋ, ਪਹੁੰਚ ਗਏ ਆਪਾਂ ਬਾਬਾ ਵਿਸ਼ਵਕਰਮਾ ਜੀ ਦੇ ਮੇਲੇ ਦੇ ਵਿੱਚ।
ਮਾਤਾ ਰਾਣੀ ਸਕੂਲ।
ਲਓ ਜੀ ਮਿੱਤਰੋ, ਦੇਖੋ ਟਰੈਕਟਰ ਖੜੇ।
ਆ ਦੇਖੋ ਜੀ, ਆਹ ਖਾਣ ਦੇ ਚਾਲੇ ਹੋ ਗਏ ਸ਼ੁਰੂ।
ਉਹ ਸਾਲਿਆ ਦਿਲ ਘਟਣ ਲੱਗ ਪਿਆ ਸੀ।
ਖਾਣ ਦੇ ਵੀ ਚਾਲੇ ਹੋ ਗਏ ਯਾਰ।
ਲਓ ਜੀ, ਮੋਟਾ ਹੁਣ ਸਾਡਾ ਖੂਨ ਦਊਗਾ।
ਇਸ ਤੋਂ ਵਧੀਆ ਹੋਰ ਸਮਾਜ ਸੇਵਾ ਜਿਹੜੀ ਕਿਹੜੀ ਹੋ ਸਕਦੀ ਹੈ, ਕਿਉਂਕਿ ਕਿਸੇ ਦਾ ਸਭ ਤੋਂ ਉੱਤਮ ਦਾਨ ਖੂਨਦਾਨ।
ਪੁੱਛ ਲੈ ਇੱਕ ਵਾਰੀ। ਠੀਕ ਆ ਨਾ, ਰੋਜ਼ ਥੋੜੀ ਆ ਇਹ। ਹੁਣ ਮੈਂ 3 ਦਿਨ ਪਹਿਲਾਂ ਕਢਾਇਆ, ਹੁਣ ਫੇਰ ਥੋੜੀ ਦੇ ਸਕਦਾ ਮੈਂ।
ਐਗਰੀਡ, ਐਗਰੀਡ। ਉਹ ਤੂੰ ਸੱਚ ਬੋਲਦਾ, ਗੱਲ ਖਤਮ।
ਮੈਂ ਕਿਹਾ ਟੈਨਸ਼ਨ ਨਹੀਂ ਕੋਈ ਵੀ, ਚੱਲ।
ਹਾਂਜੀ ਵੀਰ।
ਕਿੱਥੋਂ ਤੁਸੀਂ?
ਮੈਂ ਭਾਜੀ ਇੱਥੋਂ ਫਗਵਾੜੇ ਤੋਂ ਜੀ। ਬਹੁਤ ਵਧੀਆ।
ਸਹੀ ਹੈ।
ਕਈ ਚਿਰਾਂ ਬਾਅਦ।
ਨਾਲੇ ਇੱਕ
ਦੇਣਾ ਚਾਹੀਦਾ ਵਾ, ਇਹ ਜ਼ਰੂਰੀ ਆ।
ਜ਼ਰੂਰੀ ਹੈ, ਜ਼ਰੂਰੀ।
ਆਪਣਾ ਵੀ ਅੰਦਰੋਂ ਸੈੱਟ ਰਹਿੰਦਾ ਸਰੀਰ ਤੇ ਅਗਲੇ ਦੀ ਵੀ ਹੈਲਪ।
ਬਿਲਕੁਲ, ਬਿਲਕੁਲ, ਥੋੜਾ ਹਲਕਾ। ਹਾਂਜੀ, ਕਿੱਦਾਂ ਮਹਿਸੂਸ ਹੋ ਰਿਹਾ? ਸੈੱਟ ਆ? ਹਾਂਜੀ, ਕੀ ਹਾਲ ਚਾਲ? ਸੈੱਟ ਆ। ਭਾਈ, ਤੁਸੀਂ ਕਿੱਥੋਂ ਆ?
ਓਕੇ ਜੀ, ਅੱਗੇ ਤੋਂ ਭਾਈ ਜ਼ਰੂਰ ਕਰਾਂਗੇ।
ਕਿੱਥੋਂ ਆ ਤੁਸੀਂ? ਨਹੀਂ, ਨਹੀਂ, ਬਹੁਤ ਵਧੀਆ।
ਚਲੋ ਭਾਈ, ਸਾਰਿਆਂ ਨੂੰ ਖੂਨ ਦੀ ਲੋੜ ਪੈਂਦੀ ਵੀ ਆ, ਦੇਣਾ ਵੀ ਚਾਹੀਦਾ ਹਰ ਇੱਕ ਨੂੰ ਭਾਜੀ। ਮੈਂ ਤਾਂ ਇਹੀ ਕਹੂੰਗਾ, ਹਰ ਇੱਕ ਬੰਦਾ ਖੂਨ ਦੇਵੇ।
ਬਹੁਤ ਵਧੀਆ।
ਭਾਈ, ਖੂਨਦਾਨ ਮਹਾਂਦਾਨ ਆ ਜੀ।
ਹਾਂਜੀ।
ਜਿਹੜਾ ਖੂਨਦਾਨ ਕਰਦਾ, ਖੁਸ਼ ਰਵੇ, ਆਪਾਂ ਕਿਸੇ ਦੀ ਹੈਲਪ ਕਰਨੀ ਹੈ।
ਹਾਂਜੀ। ਆਪਣਾ ਸਰਟੀਫਿਕੇਟ ਦਿਖਾਓ ਫੇਰ ਜਿਹੜਾ ਮਿਲਿਆ ਤੁਹਾਨੂੰ। ਸਰਟੀਫਿਕੇਟ ਦਿਖਾਓ।
ਸਰਟੀਫਿਕੇਟ ਲਓ ਜੀ।
ਨਾਮ ਬੋਲੋ ਆਪਣਾ। ਨਹੀਂ, ਪੁੱਠਾ ਇਹ ਪੁੱਠਾ ਸਿੱਧਾ ਕਰੋ।
ਤਿੰਨ ਚਾਰ ਵਾਰ ਦੇ।
ਹੱਸ ਕੇ ਜਾਵਾਂਗੇ। ਹੋਰ?
ਇਹ ਢਿੱਲ ਮਾਤਾ ਹੋਣੀ ਹੈ ਵੀਡੀਓ।
ਹਾਂਜੀ, ਕਿੱਦਾਂ ਰਹੀ ਫੇਰ ਦੀਵਾਲੀ? ਹੈਂ? ਕਿੱਦਾਂ ਹੈ, ਪਟਾਕੇ ਚਲਾਏ?
ਪਟਾਕੇ
ਜਾਂ ਘਰਦਿਆਂ ਨੇ ਤੇਰੇ ਪਟਾਕੇ ਚਲਾਏ, ਚਪੇੜਾਂ ਮਾਰੀਆਂ ਬਸ। ਹੈਂ?
ਪਟਾਕੇ ਕੀ ਚਲਾਉਣੇ ਭਰਾਵਾ?
ਹਾਂ।
ਪਟਾਕੇ ਜ਼ਿੰਦਗੀ ਨੇ ਸਾਡੇ ਪਟਾਕੇ ਬਣਾਏ।
ਤੇ ਅੱਜ ਹੋ ਗਈ ਆ 2 ਤਰੀਕ, ਤਾਂ ਕਿੱਥੇ ਅੱਜ ਜਾ ਰਹੇ ਆਪਾਂ?
ਆਪਾਂ ਜਾ ਰਹੇ ਵਿਸ਼ਵਕਰਮਾ ਮੰਦਿਰ ਜੀ।
ਲਓ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ। ਮੈਂ ਹਾਂ ਤੁਹਾਡਾ ਆਪਣਾ harpreet singh lad ਤੇ ਅੱਜ ਅਸੀਂ ਜਾ ਰਹੇ ਹਾਂ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਮੱਥਾ ਟੇਕਣ, ਜੋ ਕਿ ਫਗਵਾੜੇ ਦੇ ਵਿੱਚ ਫਗਵਾੜੇ ਦੇ ਵਿੱਚ ਸਥਿਤ ਹੈ।
ਨਤਮਸਤਕ ਹੋਣ।
ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਜਿੰਨੇ ਵੀ ਮਿਸਤਰੀ ਲੋਕ ਆ, ਜਿੰਨੇ ਮਿਸਤਰੀ ਭਰਾ ਆ ਆਪਣੇ, ਸਾਰੇ ਉੱਥੇ ਮੱਥਾ ਟੇਕਣ ਜਾਂਦੇ ਨੇ। ਅਸੀਂ ਵੀ ਮਿਸਤਰੀ ਆ ਤੇ ਆ ਵੀ ਮਿਸਤਰੀ ਆ।
ਅਸੀਂ ਆਹ ਵਾਲੇ ਮਿਸਤਰੀ।
ਆ ਵੀ ਮਿਸਤਰੀ।
ਲਓ ਜੀ ਪਿਆਰੇ ਮਿੱਤਰੋ, ਅਸੀਂ ਹੁਣ ਤੁਰ ਪਏ ਆ ਫਗਵਾੜੇ ਵੱਲ ਨੂੰ ਤੇ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਉੱਥੇ ਕਿਸੇ ਵੇਲੇ ਜ਼ਿਆਦਾ ਸੰਗਤ ਹੁੰਦੀ, ਕਿਸੇ ਵੇਲੇ ਮੱਥਾ ਨਹੀਂ ਟੇਕ ਹੁੰਦਾ। ਮਿੱਤਰੋ, ਪਹੁੰਚ ਗਏ ਆਪਾਂ ਬਾਬਾ ਵਿਸ਼ਵਕਰਮਾ ਜੀ ਦੇ ਮੇਲੇ ਦੇ ਵਿੱਚ। ਮੇਲਾ ਵੀ ਕਹਿੰਦੇ ਆ ਤੇ ਮੰਦਿਰ ਆ। ਦੂਜੀ ਵਾਰ ਆਪਾਂ ਆਏ ਆ ਤਾਂ ਤੁਹਾਨੂੰ ਦਿਖਾਉਂਦੇ ਆ। ਮੋਟਰਸਾਈਕਲ ਲਾਉਣ ਲੱਗੇ ਆ ਹਾਲੇ ਤੱਕ। ਲਓ ਜੀ ਮਿੱਤਰੋ,
ਬੜੂਆ ਪਰਸ ਪੁਰਸ ਸੰਭਾਲ ਕੇ।
ਸਾਂਭ ਕੇ ਰੱਖੋ ਹਨਾ। ਬਾਜ਼ਾਰ ਐ ਨਾਲ ਭਰਿਆ ਹੋਇਆ ਆ ਬਹੁਤ ਜ਼ਿਆਦਾ, ਇਹਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਆ ਜਾ, ਆ ਜਾ ਮੋਟੇ। ਲਓ ਜੀ, ਇੱਥੇ ਰੱਖਿਆ ਜਾਦੂ, ਹੁਣ ਦਿਖਾਈ ਜਾਣ ਡਿਆ।
खुश होके 100-200 रुपए दे देते हैं मेरे बच्चों की। माता रानी स्कूल।
ਲਓ ਜੀ ਮਿੱਤਰੋ, ਦੇਖੋ ਟਰੈਕਟਰ ਖੜੇ, ਕਿੰਨੜਾ ਪੈਟਰੋਲ, ਪੈਟਰੋ ਵਰਲਡ। ਕਿਆ ਬਾਤ ਹੈ, ਬਹੁਤ ਪੁਰਾਣਾ ਆ। ਆਹ ਮੋਡੀਫਾਈ ਕੀਤਾ ਹੋਇਆ ਫੋਰਡ ਆ, ਸਵਰਾਜ 720। ਕਿਆ ਬਾਤ ਹੈ। ਲਓ ਜੀ ਮਿੱਤਰੋ, ਰਾਹ ਦੇ ਵਿੱਚ ਸਾਨੂੰ ਗੱਡੀ ਵਾਲਾ ਮਿਲ ਗਿਆ ਸੀ। ਆਹ ਅਖਰੋਟ ਆ। ਕਿਆ ਬਾਤ ਹੈ, ਸਾਰਾ ਕੁਝ ਹੀ ਮਿਲਣਾ ਅੱਜ ਓਏ ਇੱਥੋਂ।
200 ਮੇਰਾ ਦਿੱਲੀ ਨਹੀਂ ਆਇਆ ਬਈ, ਚੋਰ ਬਾਜ਼ਾਰ ਆਇਆ।
ਠੀਕ ਠਾਕ।
ਬੈਠੇ ਹੋਏ ਨੇ ਹਜ਼ਾਰਾ ਸਿੰਘ ਜੀ ਲਾਲ, ਤੁਹਾਡਾ ਬਹੁਤ ਇਸਤਕਬਾਲ ਆ। ਸਾਡੇ ਸੀਨੀਅਰ ਮੋਸਟ ਸਾਡੇ ਐਡਵਾਈਜ਼ਰ ਨੇ, ਬਜ਼ੁਰਗ ਨੇ ਔਰ ਇਹਨਾਂ ਦੀ ਸਲਾਹ ਦੇ ਨਾਲ ਬਹੁਤ ਵੱਡਾ ਕੰਮ ਇੱਥੇ ਹੋਇਆ। ਨਾਲ ਦੀ ਨਾਲ ਬਖਸ਼ੀਸ਼ ਰਾਮ ਜੀ, ਮੈਂ ਸੂਰਜ ਦੀਵਾਨ ਜੀ ਨੂੰ ਬੇਨਤੀ ਕਰਦਾ ਕਿ
ਚੱਲ ਫਿਰ।
ਆਹ ਦੇਖੋ ਜੀ, ਆਹ ਖਾਣ ਦੇ ਚਾਲੇ ਹੋ ਗਏ ਸ਼ੁਰੂ।
ਉਹ ਸਾਲਿਆ ਦਿਲ ਘਟਣ ਲੱਗ ਪਿਆ ਸੀਗਾ।
ਖਾਣ ਦੇ ਚਾਲੇ ਹੋ ਗਏ ਸ਼ੁਰੂ, ਮੁੜ ਕੇ ਡਾਕਟਰ ਕੋਲ ਜਾਣ ਦੀ ਤਿਆਰੀ ਪੂਰੀ ਆ ਯਾਰ।
ਵਿਕਰਮਜੀਤ ਚੱਕਰ ਜੀ ਨੂੰ।
ਲਓ ਜੀ, ਮੋਟਾ ਹੁਣ ਸਾਡਾ ਖੂਨ ਦਊਗਾ। ਮੋਟਾ ਤਿਆਰ ਆ ਬਲੱਡ ਦੇਣ ਨੂੰ? ਉਹ ਗੱਡੀ ਖੜੀ ਹੈ, ਬਾਕੀ ਦੇਖਦੇ ਆ।
ਇਸ ਤੋਂ ਵਧੀਆ ਹੋਰ ਸਮਾਜ ਸੇਵਾ ਜਿਹੜੀ ਕਿਹੜੀ ਹੋ ਸਕਦੀ ਹੈ, ਕਿਉਂਕਿ ਕਿਸੇ ਦੀ ਜ਼ਿੰਦਗੀ ਨੂੰ ਬਚਾਉਣਾ ਜਿਹੜਾ ਵਾ, ਇਸ ਤੋਂ ਵੱਡਾ ਕੋਈ ਕੰਮ ਨਹੀਂ ਹੈ।
ਭਾਈ, ਇਹ ਸਰਟੀਫਿਕੇਟ ਮਿਲਿਆ?
ਹਾਂਜੀ ਵੀਰ।
ਠੀਕ ਹੈ, ਠੀਕ ਹੈ। ਕਿੱਥੋਂ ਤੁਸੀਂ?
ਮੈਂ ਭਾਜੀ ਇੱਥੋਂ ਫਗਵਾੜੇ ਤੋਂ ਜੀ, ਤੋਂ।
ਠੀਕ ਹੈ, ਠੀਕ ਹੈ। ਹਾਂਜੀ। ਕਿੱਦਾਂ ਦਾ ਲੱਗਦਾ ਖੂਨਦਾਨ ਕਰਕੇ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ।
ਸਹੀ ਹੈ।
ਕਈ ਚਿਰਾਂ ਬਾਅਦ।
ਨਾਲੇ ਇੱਕ
ਦੇਣਾ ਚਾਹੀਦਾ ਵਾ, ਇਹ ਜ਼ਰੂਰੀ ਆ।
ਜ਼ਰੂਰੀ ਹੈ, ਜ਼ਰੂਰੀ।
ਆਪਣਾ ਵੀ ਅੰਦਰੋਂ ਸੈੱਟ ਰਹਿੰਦਾ ਸਰੀਰ ਤੇ ਅਗਲੇ ਦੀ ਵੀ ਹੈਲਪ।
ਬਿਲਕੁਲ, ਬਿਲਕੁਲ, ਥੋੜਾ ਹਲਕਾ ਹਲਕਾ ਮਹਿਸੂਸ ਹੋਣ ਲੱਗ ਪੈਂਦਾ।
ਹੁਣ ਸਾਨੂੰ ਥੋੜੇ ਦਿਨ ਪਹਿਲਾਂ ਲੋੜ ਸੀ ਬਲੱਡ ਦੀ, ਭਾਈ ਨੇ ਸਾਨੂੰ ਅਰੇਂਜਮੈਂਟ ਕਰਾ ਕੇ ਦਿੱਤਾ।
ਸਹੀ ਹੈ, ਸਹੀ ਹੈ।
Thank you.
ਬਹੁਤ ਵਧੀਆ, ਬਹੁਤ ਵਧੀਆ। ਬਹੁਤ ਵਧੀਆ ਪ੍ਰਬੰਧ ਹੈ ਇਹਨਾਂ ਦਾ।
ਮੈਂ ਕਿਉਂ ਦੇਣਾ?
ਹਾਂਜੀ, ਕਿੱਦਾਂ ਮਹਿਸੂਸ ਹੋ ਰਿਹਾ? ਸੈੱਟ ਆ? ਕੁਝ ਖਾਧਾ ਵੀ ਸੀ ਸਵੇਰੇ? ਹੋਰ ਆ ਤੇਰੀਆਂ ਅੱਖਾਂ ਪੁੱਟੀਆਂ ਜਾਣ ਭਰਾਵਾ। ਭਾਜੀ, ਕੀ ਹਾਲ ਚਾਲ? ਸੈੱਟ ਆ? ਭਾਜੀ, ਤੁਸੀਂ ਕਿੱਥੋਂ ਆ?
ਓਕੇ ਜੀ।
ਕਿੱਥੋਂ ਆ ਤੁਸੀਂ?
ਅੱਗੇ ਤੋਂ ਭਾਈ ਜ਼ਰੂਰ ਕਰਾਂਗੇ।
ਨਹੀਂ, ਨਹੀਂ, ਬਹੁਤ ਵਧੀਆ।
ਚਲੋ ਭਾਈ, ਸਾਰਿਆਂ ਨੂੰ ਖੂਨ ਦੀ ਲੋੜ ਪੈਂਦੀ ਵੀ ਆ, ਦੇਣਾ ਵੀ ਚਾਹੀਦਾ ਹਰ ਇੱਕ ਨੂੰ ਭਾਜੀ। ਮੈਂ ਤਾਂ ਇਹੀ ਕਹੂੰਗਾ, ਹਰ ਇੱਕ ਬੰਦਾ ਖੂਨ ਦੇਵੇ।
ਬਹੁਤ ਵਧੀਆ।
ਜੀ, ਆਖੀ ਯੈਸ ਬ੍ਰੋ।
ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਆਪਾਂ ਕੁਝ ਬੋਲਣਾ ਚਾਹੁੰਦੇ? ਠੀਕ ਹੈ, ਇਸ ਤੋਂ ਅੱਗੇ ਕੁਝ?
ਉਹ ਮੁੰਡੇ ਵੀ ਭੀੜ ਕਵਾ ਲਾਂਗੇ ਵੀਡੀਓ।
ਮੈਂ ਤਾਂ ਪਹਿਲਾਂ ਇਹੀ ਪੁੱਛਿਆ, ਮੈਂ ਕਿਹਾ ਰਾਤੀ ਦਾਰੂ ਪੀਤੀ ਸੀ ਨਾ?
ਨਹੀਂ, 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 ਦਾਰੂ ਨਹੀਂ, ਇਹ ਮੁੰਡਾ ਦਾਰੂ ਨਹੀਂ ਪੀਂਦਾ।
ਦਾਰੂ ਨਹੀਂ ਪੀਂਦਾ ਭਾਈ, ਸੂਈ ਬਹੁਤ ਮੋਟੀ ਆ ਓਏ।
ਜਿੰਨੇ ਮਰਜ਼ੀ ਵਾਲਾ।
ਹਾਂਜੀ ਭਾਜੀ, ਆਪਾਂ
ਭਾਈ, ਖੂਨਦਾਨ ਮਹਾਦਾਨ ਆ ਜੀ।
ਹਾਂਜੀ।
ਜਿਹੜਾ ਖੂਨਦਾਨ ਕਰਦਾ, ਖੁਸ਼ ਰਵੇ, ਆਪਾਂ ਕਿਸੇ ਦੀ ਹੈਲਪ ਕਰਦੀ ਹੈ।
ਹਾਂਜੀ, ਆਪਣਾ ਸਰਟੀਫਿਕੇਟ ਦਿਖਾਓ ਫੇਰ ਜਿਹੜਾ ਮਿਲਿਆ ਤੁਹਾਨੂੰ, ਸਰਟੀਫਿਕੇਟ ਦਿਖਾਓ।
ਸਰਟੀਫਿਕੇਟ ਲਓ ਬਈ।
ਨਾਮ ਬੋਲੋ ਆਪਣਾ। ਨਹੀਂ, ਪੁੱਠਾ, ਇਹ ਪੁੱਠਾ ਸਿੱਧਾ ਕਰੋ।
ਤਿੰਨ ਚਾਰ ਵਾਰ ਦੇ ਚੁੱਕਾ ਭਾਈ ਮੈਂ।
ਕਿੰਨੀ ਵਾਰ?
ਤਿੰਨ ਚਾਰ ਵਾਰ।
ਨਹੀਂ, ਬਹੁਤ ਵਧੀਆ ਯਾਰ, ਫੇਰ ਤਾਂ ਓਕੇ ਰਿਪੋਰਟ ਆ।
ਹਾਂਜੀ, ਹਾਂਜੀ।
ਯੈਸ ਆ, ਯੈਸ।
ਤੁਸੀਂ ਵੀ ਦੇਣ ਆਏ ਹੋ ਬਾਈ?
ਭਾਜੀ ਨਹੀਂ, ਮੈਂ ਤਾਂ ਹਲੇ ਪਰਸੋਂ ਹੀ ਦਿੱਤਾ।
ਅੱਛਾ।
ਜੇ ਹੁਣ ਵੀ ਦੇ ਤਾਂ ਅੱਖਾਂ ਪੁੱਠੀਆਂ ਹੋ ਜਾਣੀਆਂ ਮੇਰੀਆਂ।
ਭਾਈ, ਉਹ ਮੁੰਡੇ ਉਹ ਗਾਲਾਂ ਗਵਾ।
ਸਾਰਾ ਕੁਝ ਤਾਂ ਦੱਸ ਕੇ ਜਾਵਾਂਗੇ। ਹੋਰ?
ਇਹ ਢੱਲ ਮਾਤਾ ਹੋਣੀ ਹੈ ਵੀਡੀਓ।
ਹਾਂਜੀ, ਸੈੱਟ ਆ। ਥੋੜੀ ਦੇਰ ਬੈਠੋ, ਫੇਰ ਜਾਂਦੇ ਆਪਾਂ, ਠੀਕ ਆ? ਜਾ ਉੱਠ ਜਾ ਹੁਣ, ਉੱਠ ਜਾ ਜਾਂ ਉੱਠ ਜਾ। ਲਓ ਜੀ, ਠੀਕ ਆ ਭਾਜੀ ਫਿਰ। ਠੀਕ ਆ ਸਾਹਿਬ। ਤੁਸੀਂ ਭਾਈ ਜੂਸ ਦੇ ਦੋ ਗਲਾਸ ਪੀ ਲਿਓ।
ਭਾਈ, ਮੈਂ ਚਾਰ ਪੀਣੇ ਆ।
ਚੱਲ ਠੀਕ ਆ।
ਓਕੇ ਭਾਈ।
ਓਕੇ ਜੀ। ਨਵਦੀਪ ਭਾਜੀ, ਠੀਕ ਹੈ ਭਾਜੀ, ਓਕੇ, ਬਹੁਤ ਬਹੁਤ ਧੰਨਵਾਦ। ਲਓ ਜੀ ਮਿੱਤਰੋ, ਵੈਨ ਚੋਂ ਨਿਕਲ ਗਏ ਆ ਤੇ ਇੱਧਰ ਰਿਫਰੈਸ਼ਮੈਂਟ ਲੈ ਲਾ, ਅੰਦਰ ਚਲ ਜਾ, ਅੰਦਰ ਰਿਫਰੈਸ਼ਮੈਂਟ ਲੈ ਲਾ। ਇਹ ਤੁਰੀ ਮਾੜਾ ਜਿਹਾ ਬਹਿ ਜਾ ਪਹਿਲਾਂ। ਅੰਕਲ ਜੀ, ਕਿੱਦਾਂ ਹਾਲ? ਹੋ ਗਿਆ, ਹੋ ਗਿਆ। Harpreet Singh Laddy, LADDY।
ਤੁਸੀਂ ਵੀਡੀਓ ਪਾ ਦਿਓ।
ਵੀਡੀਓ ਪਾਤੀ।
ਮੈਂ ਕਿਹਾ ਵੀਡੀਓ ਪਾਤੀ ਆਪਾਂ ਸਾਰੀ ਅੰਦਰਲੀ।
ਸਾਲਾ ਕਲੋਨਾ ਜ਼ਿਆਦਾ ਵਿੱਚੋਂ ਨਿਕਲ।
ਮੇਰੇ ਕੋਲ ਤਾਂ ਹੀ ਤਾਂ ਮੈਂ ਬੋਲੋ ਗੱਲ।
ਹੋਰ ਭਾਜੀ?
ਭਾਈ, ਕਿੱਦਾਂ ਭੇਟਾਂ ਗਵਾਈਆਂ ਮੁੰਡੇ?
ਨਹੀਂ ਨਹੀਂ, ਭੇਟ ਉਹ ਗਾਣਾ, ਉਹਦੀ ਅੱਖਾਂ ਐਵੇਂ ਹੋਣ ਡਈਆਂ ਸੀ ਉੱਪਰ ਨੂੰ।
ਨਹੀਂ ਨਹੀਂ, ਪਤਾ ਕੀ ਕਹਿੰਦਾ? ਕਹਿੰਦਾ ਮੈਂ ਚਾਰ ਵਾਰ ਖੂਨ ਦਿੱਤਾ, ਉਹਦੇ ਸੂਈ ਦੇ ਕਹਿੰਦਾ, ਤੂੰ ਤਾਂ ਕਹਿੰਦਾ ਮੈਂ ਚਾਰ ਵਾਰ ਖੂਨ ਦਿੱਤਾ, ਮੈਂ ਕਿਹਾ ਇਹ ਸੂਈ 'ਚ ਆਹ ਹੋ ਗਈ।
ਸਹੀ ਹੈ, ਸਹੀ।
ਨਹੀਂ ਨਹੀਂ,
ਉਹ ਡੱਬੇ ਦੇ ਵਿੱਚ ਸੂਈ ਬਣਾਈ ਆ, ਕਹਿੰਦਾ ਜਿਹਨੇ ਬਲੱਡ ਦਿੱਤਾ ਨਾ, ਉਹ ਡੱਬੇ 'ਚ ਲਿਪਾਂ ਪਈਆਂ ਵਾ।
ਇੱਕ ਭਾਈ ਚਾਰਾਂ ਦੀ ਇਕੱਠੀ ਕਰ ਦਿਓ ਸਾਡੀ।
ਨਹੀਂ ਨਹੀਂ, ਬਹੁਤ ਵਧੀਆ, ਓਕੇ ਰਿਪੋਰਟ ਆ। ਯੈਸ ਆ ਜੀ।
Thank you ਭਾਈ।
ਠੀਕ ਹੈ ਭਾਈ।
ਆਪਾਂ ਸਾਰੇ ਤੁਹਾਨੂੰ ਇੰਸਟਾਗ੍ਰਾਮ ਤੇ ਮਿਲਾਂਗੇ।
ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ ਭਾਜੀ।
ਅੱਛਾ, YouTube ਤੇ।
YouTube ਤੇ। ਠੀਕ ਹੈ ਭਾਈ, thank you Bhai, okay ਭਾਈ। ਮਿੱਤਰੋ, ਹੁਣ ਅਸੀਂ ਚੱਲੇ ਆਂ ਵਾਪਸ ਜਲੰਧਰ ਨੂੰ। ਮੋਟੇ ਨੇ ਇੱਕ ਕੰਮ ਵਧੀਆ ਕੀਤਾ ਕਿ ਖੂਨਦਾਨ
ਦਿਓ ਚਾਬੀ ਦਿਓ।
ਮਹਾਦਾਨ।
ਕਿਹੜਾ ਆ? ਪਰਚੀ ਦੇ।
ਲਓ ਜੀ, ਗੁਰਪ੍ਰੀਤ ਸਿੰਘ। ਮੋਟੇ, ਕਿਤੇ ਚੱਕਰ ਚੁੱਕਰ ਤਾਂ ਨਹੀਂ ਆਉਂਦੇ? ਹੁਣ ਭਰਾਵਾ ਮੋਟਰਸਾਈਕਲ ਮੈਨੂੰ ਹੀ ਚਲਾਉਣਾ ਪੈਣਾ, ਕੁਝ ਪਤਾ ਨਹੀਂ ਹੈਗਾ। ਇਹ ਬਲੱਡ ਦਿੱਤਾ ਹੈ ਨਾ। ਤੇ ਲਓ ਜੀ ਮਿੱਤਰੋ, ਫੇਰ ਮਿਲਦੇ ਅਗਲੇ ਵਲੌਗ ਦੇ ਵਿੱਚ। ਸਾਡਾ ਵਲੌਗ ਕਿਹੋ ਜਿਹਾ ਲੱਗਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਮੋਟੇ ਜੀ ਹੁਣੀ ਪਾਣੀ ਪੀ ਰਹੇ ਨੇ। ਪੀ ਲਾ, ਪੀ ਲਾ ਭਰਾਵਾ, ਅੱਖਾਂ ਟੇਢੀਆਂ ਨਾ ਹੋ ਜਾਣ ਤੇਰੀਆਂ। ਲਓ ਜੀ ਮਿੱਤਰੋ, ਮਿਲਦੇ ਅਗਲੇ ਵਲੌਗ ਦੇ ਵਿੱਚ। ਤੇ ਹੁਣ ਅਸੀਂ ਜਾ ਰਹੇ ਹਾਂ ਜਲੰਧਰ ਨੂੰ।